ਰਾਜਵੀਰ ਬਾਈ ਲਈ ਕਰੋ ਅਰਦਾਸ, Gulab Sidhu ਨੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਕੀਤੀ ਅਪੀਲ। Punjabi Industry ਦੇ ਮਸ਼ਹੂਰ ਪੰਜਾਬੀ ਗਾਇਕ rajveer jawanda ਦਾ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਇਸ ਦੌਰਾਨ ਵੱਖ-ਵੱਖ ਕਲਾਕਾਰਾਂ ਵੱਲੋਂ rajveer jawanda ਦੀ ਸਿਹਤਯਾਬੀ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਹਨ। ਹੁਣ ਪੰਜਾਬੀ ਗਾਇਕ Gulab Sidhu ਨੇ ਵੀ ਸੋਸ਼ਲ ਮੀਡੀਆ ਪੇਜ ਰਾਹੀਂ ਲੋਕਾਂ ਨੂੰ rajveer jawanda ਲਈ ਅਰਦਾਸ ਕਰਨ ਦੀ ਬੇਨਤੀ ਕੀਤੀ ਆ। ਇਸ ਦੌਰਾਨ ਉਹਨਾਂ ਨੇ ਵੀਡੀਓ ਜਾਰੀ ਕਰਦਿਆਂ ਕਿਹਾ ਕਿ ਤੁਸੀਂ ਬਾਈ ਦੇ ਲਈ ਪਹਿਲੇ ਦਿਨ ਤੋਂ ਅਰਦਾਸ ਬੇਨਤੀ ਕਰਦੇ ਆਏ ਹੋ, ਹੁਣ ਵੀ ਬਾਈ ਨੂੰ ਤੁਹਾਡੀ ਅਰਦਾਸ ਦੀ ਬਹੁਤ ਲੋੜ ਆ। ਜਿੰਨੇ ਵੀ ਪੰਜਾਬੀ ਪੂਰੀ ਦੁਨੀਆ ਵਿੱਚ ਕਿਤੇ ਵੀ ਰਹਿੰਦੇ ਨੇ, ਉਹ rajveer jawanda ਦੀ ਸਿਹਤ ਲਈ ਅਰਦਾਸ ਕਰਨ। ਦੁਆ ਵਿੱਚ ਦਵਾਈ ਤੋਂ ਵੱਧ ਅਸਰ ਹੁੰਦਾ। ਦੱਸ ਦਈਏ ਕਿ ਪੰਜਾਬੀ ਗਾਇਕ rajveer jawanda Fortis ਹਸਪਤਾਲ ਮੋਹਾਲੀ ਵਿਖੇ ਲਾਈਫ ਸਪੋਰਟ ਤੇ ਰੱਖਿਆ ਗਿਆ ਆ। 27 ਸਤੰਬਰ ਦੁਪਹਿਰ 1:45 ਵਜੇ rajveer jawanda ਨੂੰ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ ਸੀ। ਸੜਕ ਹਾਦਸੇ ਵਿੱਚ ਉਹਨਾਂ ਦੇ ਸਿਰ ਅਤੇ ਰੀੜ੍ਹ ਦੀ ਹੱਡੀ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ। ਇਸ ਦੌਰਾਨ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਦੀਆਂ ਵੀ ਖਬਰਾਂ ਸਾਹਮਣੇ ਆਈਆਂ ਨੇ।